ਅੱਜ ਮਿਤੀ ਅੱਠ ਫਰਵਰੀ। ਆਓ ਬੱਚੇ, ਕੱਲ ਤੁਸੀਂ ਆਓ, ਫੇਰ ਕਰ ਦਾਂਗੇ ਆਪਾਂ। ਸੁਨੀਲ ਦੋ ਹਜ਼ਾਰ ਪੱਚੀ ਦਿਨ ਸ਼ਨੀਵਾਰ, ਸਵਰਗੀ ਸੰਤੋਖ ਸਿੰਘ ਸਰਪੰਚ ਤਲਵੰਡੀ ਮਲਕ ਦੀ ਯਾਦ ਨੂੰ ਸਮਰਪਿਤ ਸੱਤਵਾਂ ਦੋ ਰੋਜ਼ਾ ਫੁੱਟਬਾਲ ਟੂਰਨਾਮੈਂਟ, ਜਿਹੜਾ ਅਸੀਂ ਹੁਣ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਓਟ ਆਸਰਾ ਲੈ ਕੇ ਅਰਦਾਸ ਨਾਲ ਸ਼ੁਰੂ ਕਰਾਂਗੇ। ਇਸ ਟੂਰਨਾਮੈਂਟ ਦਾ ਜਿਹੜਾ ਪਹਿਲਾ ਮੈਚ ਹੈ, ਉਹ ਸਮਾਣਾ ਵਰਸਸ ਫਤਿਹਗੜ੍ਹ ਛੰਨਾ। ਸਾਡੇ ਗੁਆਂਢੀ ਟੀਮਾਂ ਨੇ ਦੋਵੇਂ ਦੋਵੇਂ ਸਾਡੇ ਦੋਸਤ ਮਿੱਤਰ ਨੇ। ਸੁਨੀਲ ਸਮਾਣੇ ਵੱਲੋਂ ਹੈ, ਇਹ ਮਿੱਠਾ, ਲਖਵਿੰਦਰ, ਹਰਮਿੰਦਰ ਵੀ ਸਾਰੇ ਸਾਡੇ ਗੁਆਂਢੀ ਵੀ ਨੇ, ਸਾਡੇ ਬੱਚੇ ਨੇ ਸਾਡੇ। ਤੇ ਅਸੀਂ ਹੁਣ ਸਾਰੇ ਰਲ ਕੇ ਅਰਦਾਸ ਕਰਾਂਗੇ ਤੇ ਬੇਨਤੀ ਕਰਾਂਗੇ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਵੀ ਸਾਡਾ ਇਹ ਸੱਚੇ ਪਾਤਸ਼ਾਹ ਜੀ, ਗੁਰੂ ਅੰਗਦ ਦੇਵ ਜੀ ਵਾਸਤੇ, ਗੁਰੂ ਅਮਰਦਾਸ ਜੀ ਵਾਸਤੇ, ਗੁਰੂ ਰਾਮਦਾਸ ਜੀ, ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ, ਸ੍ਰੀ ਗੁਰੂ ਹਰਗੋਬਿੰਦ, ਸ੍ਰੀ ਹਰਿ ਰਾਏ ਜੀ ਮਹਾਰਾਜ, ਸ੍ਰੀ ਕ੍ਰਿਸ਼ਨ ਜੀ ਮਹਾਰਾਜ ਸੱਚੇ ਪਾਤਸ਼ਾਹ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ, ਦਸਾਂ ਪਾਤਸ਼ਾਹ ਜੋ ਸ੍ਰੀ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਆਪ ਦੇ ਚਰਨਾਂ ਕਮਲਾਂ 'ਚ ਅਰਦਾਸ ਬੇਨਤੀ ਹੈ। ਮਹਾਰਾਜ ਸੱਚੇ ਪਾਤਸ਼ਾਹ, ਸਵਰਗੀ ਸੰਤੋਖ ਸਿੰਘ ਸਰਪੰਚ ਤਲਵੰਡੀ ਮਲਕ ਦੀ ਯਾਦ ਨੂੰ ਸਮਰਪਿਤ ਸੱਤਵਾਂ ਸਾਲਾਨਾ ਫੁੱਟਬਾਲ ਟੂਰਨਾਮੈਂਟ ਜਿਹੜਾ ਅਸੀਂ ਹੁਣ ਤੁਹਾਡਾ ਓਟ ਆਸਰਾ ਲੈ ਕੇ ਸ਼ੁਰੂ ਕਰਨ ਲੱਗੇ ਆ ਜੀ। ਇਹਦੇ ਵਿੱਚ ਸਾਡੇ ਕੋਲੇ ਦੋਨੇ ਟੀਮਾਂ ਫਤਿਹਗੜ੍ਹ ਛੰਨਾ ਦੇ ਮਿੱਠਾ ਮਿੱਠਾਵਰੀ, ਲਖਵਿੰਦਰ ਵੀ ਸਾਰੇ, ਹਰਮਿੰਦਰ ਵੀ ਸਾਰੇ ਪਹੁੰਚ ਚੁੱਕੇ ਨੇ ਤੇ ਸਾਡੇ ਕੋਲ ਸਮਾਣਾ ਟੀਮ ਦੇ ਸੁਨੀਲ ਹੋਰੀ ਉਹ ਵੀ ਪਹੁੰਚ ਚੁੱਕੇ ਨੇ। ਹੁਣ ਅਸੀਂ ਸ਼ੁਰੂ ਕਰਨ ਲੱਗੇ ਹਾਂ, ਤੁਹਾਡੇ ਤੋਂ ਆਜ਼ਾਦ ਆਗਿਆ ਚਾਹੁਣ ਲੱਗੇ ਹਾਂ ਤੇ ਮਹਾਰਾਜ ਸੱਚੇ ਪਾਤਸ਼ਾਹ ਤੁਹਾਡੇ ਚਰਨਾਂ ਵਿੱਚ ਬੇਨਤੀ ਹੈ, ਮੈਚ ਖੇਡਣ ਵਾਲੇ, ਖਿਡਾਉਣ ਵਾਲੇ, ਵੇਖਣ ਵਾਲੇ, ਕਲੀ ਪਾਉਣ ਵਾਲੇ, ਪਾਣੀ ਪਿਆਉਣ ਵਾਲੇ, ਪ੍ਰਸ਼ਾਦਾ ਪਾਣੀ ਬਣਾਉਣ ਵਾਲੇ, ਡੀਜੇ ਵਾਲੇ, ਹੋਰ ਜੋ ਜੋ ਵੀ ਇਸ ਮੈਚ ਨਾਲ ਸੰਬੰਧਿਤ ਹੈ, ਸਾਰਿਆਂ ਦੇ ਸਿਰਾਂ ਤੇ ਮਿਹਰ ਭਰਿਆ ਹੱਥ ਰੱਖਣਾ, ਤੰਦਰੁਸਤੀ ਬਖਸ਼ਣਾ, ਚੜ੍ਹਦੀ ਕਲਾ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।